ਹੋ ਮਿਲਦੇ ਨਾ ਮਾਪੇ ਵਿਕਦੇ ਬਜਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਜਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਜਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਜਾਰ ਚੋਂ। ਠੰਡੀ ਬੌੜ ਪਿੱਪਲਾਂ ਦੀ ਛਾਂ ਵਰਗੀ, ਸ਼ਹਿਦ ਨਾਲੋਂ ਮਿੱਠੀ ਲੋਰੀ ਮਾਂ ਵਰਗੀ। ਹੋ ਠੰਡੀ ਬੌੜ ਪਿੱਪਲਾਂ ਦੀ ਛਾਂ ਵਰਗੀ, ਸ਼ਹਿਦ ਨਾਲੋਂ ਮਿੱਠੀ ਲੋਰੀ ਮਾਂ ਵਰਗੀ। ਲੱਭਦੀ ਨਾ ਸਾਰੀ ਦੁਨੀਆ ਦੇ ਪਿਆਰ ਚੋਂ, ਲੱਭਦੀ ਨਾ ਸਾਰੀ ਦੁਨੀਆ ਦੇ ਪਿਆਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਜਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਜਾਰ ਚੋਂ। ਹੋ ਪੁੱਤ ਮਰੇ ਤਕਦੀਰਾਂ ਫੁੱਟ ਜਾਂਦੀਆਂ, ਭਾਈ ਮਰ ਜਾਵੇ ਬਾਹਾਂ ਟੁੱਟ ਜਾਂਦੀਆਂ। ਪੁੱਤ ਮਰੇ ਤਕਦੀਰਾਂ ਫੁੱਟ ਜਾਂਦੀਆਂ, ਭਾਈ ਮਰ ਜਾਵੇ ਬਾਹਾਂ ਟੁੱਟ ਜਾਂਦੀਆਂ। ਟੁੱਟ ਜਾਂਦੀ ਲੜੀ ਮੋਤੀਆਂ ਦੇ ਹਾਰ ਚੋਂ, ਟੁੱਟ ਜਾਂਦੀ ਲੜੀ, ਟੁੱਟ ਜਾਂਦੀ ਲੜੀ ਮੋਤੀਆਂ ਦੇ ਹਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਜਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਜਾਰ ਚੋਂ। ਹੋ ਹਾਸੇ ਰੋਸੇ ਹੁੰਦੇ ਮਾਪਿਆਂ ਦੇ ਜਿਉਂਦਿਆਂ, ਐਸ ਤੇ ਬਹਾਰਾਂ ਚਾਰੇ ਕੁੰਟਾਂ ਲਿਆਉਂਦੀਆਂ। ਹਾਸੇ ਰੋਸੇ ਹੁੰਦੇ ਮਾਪਿਆਂ ਦੇ ਜਿਉਂਦਿਆਂ, ਐਸ ਤੇ ਬਹਾਰਾਂ ਚਾਰੇ ਕੁੰਟਾਂ ਲਿਆਉਂਦੀਆਂ। ਵਿਛੜੇ ਨਾ ਕੋਈ ਪਰੇ ਪਰਿਵਾਰ ਚੋਂ, ਵਿਛੜੇ ਨਾ ਕੋਈ ਪਰੇ ਪਰਿਵਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਜਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਜਾਰ ਚੋਂ। ਗਲੀਆਂ ਨੇ ਰੋਣਾ ਨਾਲੇ ਕੱਖ ਰੋਣਗੇ, ਬਿੱਲੂ ਅਲਬੇਲਾ ਜਦੋਂ ਵੱਖ ਹੋਣਗੇ। ਹੋ ਗਲੀਆਂ ਨੇ ਰੋਣਾ ਨਾਲੇ ਕੱਖ ਰੋਣਗੇ, ਬਿੱਲੂ ਅਲਬੇਲਾ ਜਦੋਂ ਵੱਖ ਹੋਣਗੇ। ਲੱਭਦਾ ਦੀਵਾਨੇ ਰੱਬ ਦਿਲਦਾਰ ਚੋਂ, ਲੱਭਦਾ ਦੀਵਾਨੇ ਰੱਬ ਦਿਲਦਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਜਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਜਾਰ ਚੋਂ, ਮਿਲਦੇ ਨਾ ਮਾਪੇ ਵਿਕਦੇ ਬਜਾਰ ਚੋਂ।